ਦਾ ਜੀ?
ਇਹਦਾ ਮਾਂ ਦਾ ਜੀ 32 ਪਲੱਸ ਰਿਕਾਰਡ ਸੀਗਾ ਜੀ।
ਠੀਕ ਹੈ। ਹੈਗੀ ਆ ਕਿ ਵੇਚਤੀ?
ਵੇਚਤੀ ਜੀ।
ਓਕੇ, ਇਹ ਕੋਈ ਟੀਕੇ ਦੀ ਪਤਾ ਹੋਵੇ?
ਇਹਦਾ ਆਪਦਾ ਟੀਕੇ ਦਾ ਨਹੀਂ ਪਤਾ, ਜਦੋਂ ਇਹਦੀ ਮਾਂ ਲੈ ਕੇ ਆਂਦੀ ਹੈ ਬਾਈ ਜੀ, ਉਦੋਂ ਉਹਨਾਂ ਨੇ ਦੱਸਿਆ ਸੀ ਵੀ ਪੂਰੇ ਚੰਗੇ ਟੀਕੇ ਦੀ ਹੈਗੀ। ਜੇ ਤੁਸੀਂ ਵੀ ਇਹ ਵੱਛੀ ਨਹੀਂ ਵੀ ਰੱਖਣੀ ਸੀ, 15,000 ਰੁਪਏ ਦੀ ਵੱਛੀ ਰੱਖ ਲਾਂਗੇ।
ਠੀਕ ਹੈ। ਵਾਪਸ ਕਰ ਲਾਂਗੇ?
ਹਾਂਜੀ।
15,000 ਦੀ?
ਹਾਂਜੀ।
ਠੀਕ ਹੈ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਗੋਨਿਆਣਾ ਮੰਡੀ ਤੇ ਤਹਿਸੀਲ ਮਿੱਤਰੋ ਗੋਨਿਆਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਸੇਵਕ ਦੀ ਡੇਅਰੀ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾ ਰਹੇ ਆ। ਤੇ ਇੱਕ ਮਿੱਤਰੋ ਪਹਿਲੇ ਸੂਏ ਸੂਣ ਵਾਲੀ ਵਹਿੜ ਆ, ਇੱਕ ਮਿੱਤਰੋ ਪਹਿਲੇ ਸੂਏ ਸੂਈ ਵੀ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਜੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਵਹਿੜ ਦਿਖਾ ਰਹੇ ਆ ਮਿੱਤਰੋ, ਕੱਦ ਕਾਠ ਵੀ ਸੋਹਣਾ ਹੈ, ਸਿਹਤ ਪੱਖੋਂ ਵੀ ਚੰਗੀ ਆ, ਫੇਸ ਕੁਆਲਿਟੀ ਤੇ ਰੰਗ ਵੀ ਮਿੱਤਰੋ ਬਹੁਤ ਸੋਹਣਾ। ਜੇ ਮਾਂ ਦਾ ਦੁੱਧ ਦੀ ਗੱਲ ਕਰੀਏ, ਬਾਈ ਕਹਿੰਦਾ ਵੀ ਮਾਂ ਦਾ ਦੁੱਧ ਦਾ ਰਿਕਾਰਡ ਵੀ ਚੰਗਾ ਸੀ, ਪਿਛਲੇ ਸਾਲ ਵੇਚੀ ਆ। ਤੇ ਪੂਰੀ ਜਿਹੜੀ ਗੱਲਬਾਤ ਕਰਦੇ ਆ ਬਾਈ ਦੇ ਨਾਲ, ਦੋਨੇ ਪਸ਼ੂਆਂ ਦੀ ਡਿਟੇਲ ਲੈਂਦੇ ਆ ਤੇ ਫਿਰ ਮਿੱਤਰੋ ਆਪਾਂ ਨਾਲ ਦੀ ਨਾਲ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਆ, ਵਧੀਆ ਬਾਈ।
ਆਪਣਾ ਜਿਹੜਾ ਇਹ ਘਰ ਹੈ ਹਨਾ?
ਹਾਂਜੀ।
ਇਹ ਸ਼ਹਿਰ ਦੇ ਕਿੱਥੇ ਜੇ ਆ ਆਪਣਾ ਘਰ ਇਹ?
ਇਹ ਆਪਣਾ ਬਾਈ ਜੀ ਸ਼ਹਿਰ ਦੇ ਨੇੜੇ ਹੀ ਰਹਿ ਗਿਆ ਜੀ।
ਠੀਕ ਹੈ।
ਸੀਰਤ ਹੈਂਡਲੂਮ ਵਾਲੇ ਇੱਥੇ ਆਪਣੇ ਜਮਾਂ ਨੀਅਰ ਆ ਜੀ, ਨੇੜੇ ਹੈਗੇ।
ਠੀਕ ਹੈ।
ਤੇ ਤਹਿਸੀਲ ਇੱਧਰ, ਤਹਿਸੀਲ ਨੇੜੇ ਰਹਿ ਗਈ ਜੀ ਗੋਨਿਆਣੇ।
ਤਹਿਸੀਲ ਮਗਰਲੇ ਪਾਸੇ ਰਹਿ ਗਈ ਹਨਾ?
ਹਾਂਜੀ, ਮਗਰਲੇ ਪਾਸੇ ਰਹਿ ਗਈ ਜੀ।
ਤੇ ਇਹ ਆਪਣੀਆਂ ਜਿਹੜੀਆਂ ਵਹਿੜਾਂ, ਇਹਦੀ ਜੇ ਆਪਾਂ ਪਹਿਲੇ ਦੀ ਗੱਲ ਕਰੀਏ ਵੀ ਕਿੰਨੇ ਕੁ ਦਿਨ ਸੂਣ ਚ ਰਹਿੰਦੇ ਆ?
ਹਾਂਜੀ। ਇਹਦੇ 22 ਤਰੀਕ ਨੂੰ ਦਿਨ ਪੂਰੇ ਆ ਜੀ।
22 ਨੂੰ ਦਿਨ ਪੂਰੇ ਆ?
ਹਾਂਜੀ।
ਮੰਨ ਲਾ ਵੀ ਹਫ਼ਤੇ ਵਾਂਗੂ ਪਿਆ।
ਹਾਂਜੀ, ਹਫ਼ਤੇ ਵਾਂਗੂ ਪਿਆ ਜੀ।
ਅੱਜ 15 16 ਤਰੀਕ ਆ ਹਨਾ?
ਹਾਂਜੀ।
ਠੀਕ ਹੈ। ਇਹਦਾ ਮਾਂ ਦਾ ਕੀ ਰਿਕਾਰਡ ਸੀ ਦੁੱਧ ਦਾ ਜੀ?
ਇਹਦਾ ਮਾਂ ਦਾ ਜੀ 32 ਪਲੱਸ ਰਿਕਾਰਡ ਸੀਗਾ ਜੀ।
ਠੀਕ ਹੈ। ਹੈਗੀ ਆ ਕਿ ਵੇਚਤੀ?
ਵੇਚਤੀ ਜੀ।
ਓਕੇ, ਇਹ ਕੋਈ ਟੀਕੇ ਦੀ ਪਤਾ ਹੋਵੇ?
ਇਹਦਾ ਆਪਦਾ ਟੀਕੇ ਦਾ ਨਹੀਂ ਪਤਾ, ਜਦੋਂ ਇਹਦੀ ਮਾਂ ਲੈ ਕੇ ਆਂਦੀ ਹੈ ਬਾਈ ਜੀ, ਉਦੋਂ ਉਹਨਾਂ ਨੇ ਦੱਸਿਆ ਸੀ ਵੀ ਪੂਰੇ ਚੰਗੇ ਟੀਕੇ ਦੀ ਹੈਗੀ।
ਹਾਂਜੀ।
ਜੇ ਤੁਸੀਂ ਵੀ ਇਹ ਵੱਛੀ ਨਹੀਂ ਵੀ ਰੱਖਣੀ ਸੀ, 15,000 ਰੁਪਏ ਦੀ ਵੱਛੀ ਰੱਖ ਲਾਂਗੇ।
ਠੀਕ ਹੈ। ਵਾਪਸ ਕਰ ਲਾਂਗੇ?
ਹਾਂਜੀ।
15,000 ਦੀ?
ਹਾਂਜੀ।
ਠੀਕ ਹੈ। ਮੁੱਲ ਫਿਰ ਕੀ ਕਰਤਾ ਜੀ ਇਹਦਾ?
ਮੁੱਲ ਇਹਦਾ ਜੀ 1.15 ਜੀ।
ਤੋਰੋ ਜੀ ਫਿਰ ਇਹਨੂੰ। ਮੁੱਲ ਮਿੱਤਰੋ 1.15। ਕੱਦ ਕਾਠ ਤੇ ਰੰਗ ਰੁੰਗ ਮਿੱਤਰੋ ਸੋਹਣਾ, ਪਹਿਲੇ ਸੂਏ ਸੂਣੀ ਆ, 22 ਤਰੀਕ ਨੂੰ ਦਿਨ ਪੂਰੇ ਆ। ਤੇ ਬਾਈ ਕਹਿੰਦਾ ਵੀ ਜਦੋਂ ਲਿਆਂਦੀ ਸੀ, ਕੋਈ ਨੀ ਕੋਈ ਨੀ, ਮੋੜ ਲੈ ਮੋੜ ਲੈ, ਮੋੜ। ਬਸ ਇੱਥੇ ਹੀ ਬੰਦ ਹੋ, ਚਲੋ ਡਰਦੇ ਆ ਹਨਾ।
ਹਾਂਜੀ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜਰੂਰ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਤੇ ਥਣ ਲੇਵੇ ਦੀ ਬਣਤਰ ਸੋਹਣੀ ਹੈ ਤੇ ਥੋੜ੍ਹੀਆਂ ਜਿਹੀਆਂ ਭਲਾਂ ਨੇ, ਇੱਕ ਥਣ ਥੋੜਾ ਛੋਟੇ ਦਿਖਾਈ ਦਿੰਦਾ ਹਨਾ। ਠੀਕ ਹੈ। ਤੇ ਜਿਹੜੇ ਵੀ ਭਰਾ ਨੂੰ, ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ। ਇਹਦੀ ਡਿਟੇਲ ਜੀ ਨੂੰ 3 ਮਹੀਨੇ ਹੋ ਗਏ ਜੀ ਸੂਈ ਨੂੰ।
3 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਕਿੰਨਾ ਕੁ ਦੁੱਧ ਆ ਇਸ ਵਕਤ?
ਇਸ ਵਕਤ ਵੀ 10 ਲੀਟਰ ਦੁੱਧ ਹੈ ਜੀ।
10 ਲੀਟਰ ਦੁੱਧ ਹੈ।
ਹਾਂਜੀ।
ਤੇ ਗਾਹਾਂ ਬਣੀ ਆ ਕਿ ਨਹੀਂ ਹਜੇ?
ਇਹਦੇ ਜੀ 1 ਮਹੀਨਾ ਤੇ 5 ਦਿਨ ਹੋ ਗਏ ਜੀ ਟੀਕਾ ਭਰਾਈ ਨੂੰ।
ਬਣੀ ਨੂੰ।
ਹਾਂਜੀ।
ਠੀਕ ਹੈ। ਤੇ ਇਹਨੂੰ ਵੀ ਤੋਰੋ ਜੀ ਫਿਰ ਖੋਲ ਕੇ। 1 ਮਹੀਨਾ 5 ਦਿਨ ਹੋ ਗਏ ਮਿੱਤਰੋ ਬਣੀ ਨੂੰ ਤੇ 3 ਕੁ ਮਹੀਨੇ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ। ਦੁੱਧ ਹੈਗਾ 10 ਕਿਲੋ।
ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਜਿਹੜੇ ਵੀ ਭਰਾ ਨੂੰ ਲੋੜ ਹੈ ਤਾਂ। ਰੰਗ ਇਹਦਾ ਵੀ ਮਿੱਤਰੋ ਸੋਹਣਾ, ਗਰਮੀ ਝੱਲਣ ਵਾਲੀ ਆ। ਗਰਮੀ ਦਾ ਆਪਾਂ ਫਰਿੱਜ ਹੀ ਕਹਾਂਗੇ, ਕਿਉਂਕਿ ਗਰਮੀ ਆਪਣੇ ਪੰਜਾਬ ਦੇ ਵਿੱਚ ਮਿੱਤਰੋ ਬਹੁਤ ਪੈ ਜਾਂਦੀ ਆ ਤੇ ਚੰਗੇ ਚੰਗੇ ਪਸ਼ੂਆਂ ਦੀ ਬੂਤ ਲੱਗ ਜਾਂਦੀ ਹੈ। ਸੋ ਜੇਕਰ ਕ੍ਰਾਸ ਹੋਵੇ ਤਾਂ ਉਹਨੂੰ ਮਿੱਤਰੋ ਝੱਲਣੀ ਗਰਮੀ ਸੌਖੀ ਹੈ। ਬੰਦ ਜੀ ਬੰਦ, ਕੋਈ ਨਹੀਂ। ਮੁੱਲ ਇਹਦਾ ਆਪਾਂ ਕਰਤਾ 50,000।
ਹਾਂਜੀ, ਮੁੱਲ 50,000 ਹੈ।
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈ ਜੀ 98766।
98766।
96552।
96552।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ। ਤੇ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੇ YouTube ਤੇ Facebook ਤੇ ਵੀਡੀਓ ਦੇਖ ਰਹੇ ਨੇ। ਤੇ ਜੇਕਰ ਕੋਈ Facebook ਤੇ ਵੀਡੀਓ ਦੇਖ ਰਿਹਾ, ਆਪਣੇ ਪੇਜ ਨੂੰ ਫੋਲੋ ਕਰਨਾ ਚਾਹੁੰਦਾ ਹੈ ਤਾਂ ਜਰੂਰ ਕਰੋ ਮਿੱਤਰੋ, ਕਿਉਂਕਿ ਆਪਾਂ ਲਗਾਤਾਰ ਚੰਗੇ ਤੋਂ ਚੰਗੇ ਪਸ਼ੂਆਂ ਦੀਆਂ ਵੀਡੀਓ ਪਾਉਣ ਜਾ ਰਹੇ ਹਾਂ ਤੇ ਚੰਗੀ ਤੋਂ ਚੰਗੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ।